ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਆਦਿ ਗੁਰੇ ਨਮਿ, ਜੁਗਾਦਿ ਗੁਰੇ ਨਮਿ, ਸਤਿਗੁਰੇ ਨਮਿ, ਸ੍ਰੀ ਗੁਰਦੇਵੇ ਨਮਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਰਹਿਮਤ ਦੇ ਨਾਲ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਜੋ ਆਪਾਂ ਵਿਚਾਰ ਕਰਨ ਜਾ ਰਹੇ ਹਾਂ, ਇਹ ਸ਼ਬਦ ਭਗਤ ਕਬੀਰ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ। ਔਰ ਇਸ ਪਾਵਨ ਸ਼ਬਦ ਦੇ ਵਿੱਚ ਭਗਤ ਜੀ ਲੋਕਾਂ ਨੂੰ ਕੀ ਸਮਝਾਉਣਾ ਚਾਹੁੰਦੇ ਨੇ, ਦੱਸਣਾ ਚਾਹੁੰਦੇ ਨੇ ਕਿ ਕੁਝ ਲੋਕਾਂ ਨੇ, ਜਿਨ੍ਹਾਂ ਨੇ ਧਰਮ ਦੇ ਨਾਂ ਤੇ ਦੁਨੀਆ ਨੂੰ ਠੱਗਣਾ ਸ਼ੁਰੂ ਕੀਤਾ ਸੀ, ਲੁੱਟਣਾ ਸ਼ੁਰੂ ਕੀਤਾ ਸੀ, ਉਹਨਾਂ ਨੇ ਕੁਝ ਨਿੱਜੀ ਸਥਾਨਾਂ ਨੂੰ, ਨਿੱਜੀ ਜਗ੍ਹਾ ਨੂੰ ਹੀ ਮੁਕਤੀ ਦਾ ਕੇਂਦਰ ਮੰਨ ਕੇ ਲੋਕਾਂ ਨੂੰ ਭੁਲੇਖੇ ਵਿੱਚ ਪਾ ਦਿੱਤਾ ਸੀ, ਵਹਿਮ ਵਿੱਚ ਪਾ ਦਿੱਤਾ ਸੀ ਕਿ ਬਨਾਰਸ ਦੇ ਵਿੱਚ ਜੇ ਆਪਾਂ ਆਪਣੀ ਜੀਵਨ ਲੀਲਾ ਖਤਮ ਕਰੀਏ, ਚਾਹੇ ਉੱਥੇ ਆਰਾ ਲੱਗਿਆ ਸੀ, ਆਰੇ ਨਾਲ ਚਿਰਵਾਏ ਜਾਂਦੇ ਸੀ, ਆਪਣੀ ਪਤਨੀ ਦਾਨ ਕਰ ਦਿੰਦੇ ਸੀ, ਧਨ ਦੌਲਤ ਬ੍ਰਾਹਮਣ ਨੂੰ ਦਾਨ ਕਰ ਦਿੰਦੇ ਸੀ। ਤੇ ਨਾਲ ਹੀ ਇੱਕ ਮਗਹਰ ਸ਼ਹਿਰ ਸੀਗਾ, ਛੋਟੀ ਜਿਹੀ ਮੰਡੀ ਸੀ, ਜਿੱਥੇ ਕਿ ਉੱਥੇ ਮਰੇਗਾ ਤੇ ਫਿਰ ਬੰਦਾ ਗਧੇ ਦੀ ਜੂਨ ਪਵੇਗਾ, ਜੇ ਬਨਾਰਸ ਜਾ ਕੇ ਮਰੇਗਾ ਤਾਂ ਫਿਰ ਸਵਰਗਪੁਰੀ ਨੂੰ ਜਾਏਗਾ। ਸੋ ਇਸ ਤਰੀਕੇ ਨਾਲ ਇਹ ਭਗਤ ਜੀ ਨੇ ਲੋਕਾਂ ਨੂੰ ਉਸ ਵਹਿਮ ਭਰਮ ਚੋਂ ਕੱਢਣ ਵਾਸਤੇ ਪਾਵਨ ਸ਼ਬਦ ਦੇ ਵਿੱਚ ਕੁਝ ਵਿਚਾਰਾਂ ਕੀਤੀਆਂ। ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਹਨ ਭਗਤ ਕਬੀਰ ਜੀ। ਗਉੜੀ ਕਬੀਰ ਜੀ ਪੰਚ ਪਦੇ। ਜਿਉ ਜਲ ਛੋੜ ਬਾਹਰ ਪਇਓ ਮੀਨਾ, ਪੂਰਬ ਜਨਮ ਹਉ ਤਪ ਕਾ ਹੀਨਾ। ਬਾਬਾ ਕਬੀਰ ਜੀ ਕਹਿੰਦੇ ਨੇ, ਕਹਿਣ ਲੱਗੇ ਕਿ ਕੁਝ ਲੋਕ ਸਾਨੂੰ ਇੱਦਾਂ ਕਹਿੰਦੇ ਸੀ ਵੀ ਇਹ ਬੰਦਾ ਜਿਹੜਾ ਹੈ, ਇਹਦੀ ਕੋਈ ਭਗਤੀ ਬੰਦਗੀ ਨਹੀਂ, ਇਸ ਕਰਕੇ ਪਿਛਲੇ ਜਨਮ ਦੇ ਵਿੱਚ ਅਸੀਂ ਤਪ ਨਹੀਂ ਕੀਤਾ, ਕੋਈ ਭਗਤੀ ਨਹੀਂ ਕੀਤੀ ਗੀ। ਤੇ ਪੂਰਬ ਜਨਮ ਹਉ ਤਪ ਕਾ ਹੀਨਾ, ਵੀ ਤਪ ਤੋਂ ਹੀਣਾ ਰਿਹਾ, ਮੈਂ ਬੰਦਗੀ ਨਹੀਂ ਕੀਤੀ। ਤੇ ਇੱਦਾਂ ਦੇ ਹਾਲਾਤ ਬਣ ਗਏ ਬੰਦੇ ਦੇ, ਜਿਹੜੇ ਬੰਦੇ ਨੇ ਭਗਤੀ ਨਹੀਂ ਕੀਤੀ, ਬੰਦਗੀ ਨਹੀਂ ਕੀਤੀ, ਜਿਵੇਂ ਜਲ ਛੋੜ ਬਾਹਰ ਪਿਓ ਮੀਨਾ, ਜਿਵੇਂ ਜਲ ਚੋਂ ਮੱਛੀ ਕੱਢ ਕੇ ਬਾਹਰ ਰੱਖ ਦਈਏ, ਬਾਹਰ ਤੜਫਦੀ ਆ ਪਾਣੀ ਤੋਂ ਬਿਨਾਂ। ਇਸ ਤਰੀਕੇ ਨਾਲ ਕਹਿਣ ਲੱਗੇ, ਤਪ ਤੋਂ ਕਮਜ਼ੋਰ ਹੋਣ ਕਰਕੇ, ਬੰਦਗੀ ਤੋਂ ਕਮਜ਼ੋਰ ਹੋਣ ਕਰਕੇ ਕਹਿਣ ਲੱਗੇ, ਅਸੀਂ ਬੰਦਗੀ ਕਰਨ ਲੱਗੇ ਹਾਂ, ਤਪ ਕਰਨ ਲੱਗੇ ਹਾਂ, ਭਗਤੀ ਕਰਨ ਲੱਗੇ ਹਾਂ।
ਅਬ ਕਉ ਰਾਮ ਕਵਨ ਗਤ ਮੋਰੀ, ਤਜੀ ਲੈ ਬਨਾਰਸ ਮਤ ਪਈ ਥੋਰੀ। ਕਹਿਣ ਲੱਗੇ ਅਸੀਂ ਭਗਤੀ ਕੀਤੀ, ਬੰਦਗੀ ਕੀਤੀ, ਤਪ ਕੀਤਾ, ਬਨਾਰਸ ਵਿੱਚ ਰਹਿ ਕੇ ਕਾਸੀ 'ਚ ਰਹਿੰਦੇ ਸੀ। ਪਰ ਕਹਿਣ ਲੱਗੇ ਜਦੋਂ ਸਾਡੀ ਉਮਰ ਵਡੇਰੀ ਹੋ ਗਈ ਤੇ ਭਾਵ ਅੰਤਲਾ ਸਮਾਂ ਨੇੜੇ ਆਉਣ ਲੱਗਿਆ ਤੇ ਦੁਨੀਆ ਦੇ ਵਿੱਚ ਵੀ ਬਾਬਾ ਕਬੀਰ ਜੀ ਪ੍ਰਗਟ ਹੋ ਚੁੱਕੇ ਸਨ ਵੀ ਇੱਕ ਨੇਕ ਤੇ ਚੰਗੇ ਇਨਸਾਨ, ਚੰਗੇ ਭਗਤ ਸਨ। ਪਰ ਕੁਝ ਬ੍ਰਾਹਮਣ ਮੈਨੂੰ ਕਹਿਣ ਲੱਗੇ ਵੀ ਇਹ ਤਾਂ ਮੱਤ ਹੀਣੀ ਹੈ, ਇਹਦੀ ਮੱਤ ਕਮਜ਼ੋਰ ਆ, ਛੋਟੀ ਮੱਤ ਦਾ ਹੈ। ਕਿਉਂ? ਕਹਿਣ ਲੱਗੇ ਜਦੋਂ ਸਾਰੀ ਜ਼ਿੰਦਗੀ ਤਾਂ ਇੱਥੇ ਬਤੀਤ ਕੀਤੀ ਬਨਾਰਸ 'ਚ, ਕਾਸੀ 'ਚ, ਤੇ ਹੁਣ ਕਹਿਣ ਲੱਗਿਆ ਵੀ ਮਰਨ ਦੇ ਟਾਈਮ ਤੇ ਮਗਹਰ ਜਾ ਵੜਿਆ, ਆਪਦੇ ਪੁਰਾਣੇ ਨਗਰ ਚਲਾ ਗਿਆ ਜਿੱਥੇ ਮਨੌਤ ਸੀ ਕਿ ਮਰ ਕੇ ਬੰਦਾ ਗਧਾ ਬਣਦਾ, ਤੇ ਅੱਜ ਜੇ ਬਨਾਰਸ 'ਚ ਮਰਦਾ ਤੇ ਇੱਥੇ ਤਾਂ ਫਿਰ ਸ਼ਿਵਪੁਰੀ ਨੂੰ, ਸੱਚਖੰਡ ਨੂੰ ਜਾਂਦਾ। ਇਹੀ ਭਗਤ ਕਬੀਰ ਜੀ ਪ੍ਰਗਟ ਕਰਨਾ ਚਾਹੁੰਦੇ ਸੀ ਕਿ ਜੇ ਤੁਸੀਂ ਕੋਈ ਕਿਸੇ ਇੱਕ ਸਥਾਨ ਦੀ ਗੱਲ ਕਰੋ ਕਿ ਇੱਥੇ ਰਹਿ ਕੇ ਬੰਦਾ ਮੁਕਤ ਹੁੰਦਾ, ਬੰਦਾ ਆਪਣੇ ਕਰਮਾਂ ਮੁਤਾਬਕ ਮੁਕਤ ਹੁੰਦਾ ਹੈ। ਚਾਹੇ ਉਹ ਕਿਤੇ ਪਵਿੱਤਰ ਸਥਾਨ ਤੇ ਮਰਿਆ, ਜੇ ਉਹਦੇ ਨੇਕ ਕਰਮ ਨਹੀਂ ਕੀਤੇ, ਜੇ ਉਹਨੇ ਚੰਗੀ ਬੰਦਗੀ ਭਜਨ ਵਾਲੇ ਪਾਸੇ ਆਪਣਾ ਜੀਵਨ ਨਹੀਂ ਲਾਇਆ, ਤੇ ਉਹਦੇ ਮਰਨ ਨਾਲ ਕੋਈ ਫਰਕ ਨਹੀਂ ਪੈਂਦਾ ਗਾ ਵੀ ਕਿਤੇ ਮਰਜ਼ੀ ਮਰਦਾ, ਲੇਖਾ ਕਰਮਾਂ ਦਾ ਹੋਣਾ। ਇਹੀ ਭਗਤ ਕਬੀਰ ਜੀ ਦੱਸਣਾ ਚਾਹੁੰਦੇ ਨੇ, ਤਜੀ ਲੈ ਬਨਾਰਸ ਮੱਤ ਪਈ ਥੋਰੀ। ਕਹਿੰਦੇ ਮੈਨੂੰ ਕੁਝ ਬ੍ਰਾਹਮਣ ਕਹਿੰਦੇ ਵੀ ਇਹਦੀ ਮੱਤ ਥੋੜ੍ਹੀ ਆ, ਇਸ ਕਰਕੇ ਬਨਾਰਸ ਛੱਡ ਕੇ ਹੁਣ ਇੱਥੋਂ ਚੱਲਿਆ। ਸਗਲ ਜਨਮ ਸ਼ਿਵਪੁਰੀ ਗਵਾਇਆ, ਮਰਤੀ ਮਾਰ ਬਾਰ ਮਗਰ ਉਠ ਆਇਆ। ਵੀ ਸਾਰੀ ਜ਼ਿੰਦਗੀ ਤਾਂ ਇਹਨੇ ਸ਼ਿਵਪੁਰੀ 'ਚ ਕੱਢੀ, ਬਨਾਰਸ 'ਚ ਕੱਢੀ, ਤੇ ਕਹਿਣ ਲੱਗੇ ਮਰਨ ਦੇ ਟਾਈਮ ਤੇ ਮਰਤੀ ਵਾਰ ਮਗਰ ਉਠਾਇਆ। ਤੇ ਜਦੋਂ ਮਰਨ ਦਾ ਟਾਈਮ ਆ ਗਿਆ, ਬੁਢੇਪਾ ਨੇੜੇ ਆ ਗਿਆ, ਉਦੋਂ ਕਹਿੰਦੇ ਇਹ ਇੱਥੋਂ ਬਨਾਰਸ ਛੱਡ ਕੇ ਆ ਹੋਰ ਸ਼ਹਿਰ ਚਲਾ ਗਿਆ ਮਗਹਰ, ਜਿਹੜੇ ਮਗਹਰ ਨੂੰ ਸ਼ਰਾਪ ਕਹਿੰਦੇ ਦਿੱਤਾ ਵੀ ਇੱਥੇ ਮਰਨ ਵਾਲਾ ਭਾਵ ਗਧਾ ਬਣੇਗਾ। ਭਗਤ ਨੇ ਕਹਿ ਦਿੱਤਾ ਬਈ ਸਾਡੀ ਬੰਦਗੀ ਬੋਲਦੀ ਆ, ਸਾਡੀ ਸੇਵਾ ਸਿਮਰਨ ਬੋਲਦੀ ਆ, ਕੋਈ ਜ਼ਰੂਰੀ ਨਹੀਂ ਅਸੀਂ ਮਗਹਰ 'ਚ ਮਰ ਕੇ ਨਰਕ ਜਾਵੇ, ਅਸੀਂ ਜਿਉਂਦੇ ਜੀ ਸਵਰਗ 'ਚ ਆ। ਇਹੀ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਬਹੁਤ ਬਰਸ ਤਪ ਕੀਆ ਕਾਸੀ, ਮਰਨ ਭਇਆ ਮਗਹਰ ਕੀ ਵਾਸੀ। ਕਹਿਣ ਲੱਗੇ ਵੀ ਇੰਨਾ ਇਹਨੇ ਤਪ ਕੀਤਾ, ਬੰਦਗੀ ਕੀਤੀ, ਕਾਸੀ 'ਚ ਰਹਿ ਕੇ ਇੱਥੇ ਰਹਿੰਦਾ ਸੀ, ਤੇ ਜਦੋਂ ਅੰਤਲਾ ਟਾਈਮ ਮਰਨ ਭਇਆ ਮਗਹਰ ਕੀ ਵਾਸੀ, ਤੇ ਜਦੋਂ ਮਰਨ ਦਾ ਟਾਈਮ ਆ ਗਿਆ, ਜਦੋਂ ਅੰਤਲਾ ਟਾਈਮ ਨੇੜੇ ਆ ਗਿਆ, ਤੇ ਕਹਿਣ ਲੱਗੇ ਇਹ ਕਾਸੀ ਨੂੰ ਛੱਡ ਕੇ ਮਗਹਰ ਚਲਾ ਗਿਆ। ਔਰ ਰਹਿਮਤ ਕਰਦੇ ਹਨ, ਕਾਸੀ ਮਗਹਰ ਸਮ ਬੀਚਾਰੀ, ਹੋਛੀ ਮਤ ਕੈਸੇ ਉਤਰਸ ਪਾਰੀ।
ਤੇ ਭਗਤ ਕਬੀਰ ਜੀ ਕਹਿੰਦੇ ਨੇ, ਰਹਿਮਤ ਕਹਿੰਦੇ ਹਨ, ਕਹਿਣ ਲੱਗੇ ਭਾਈ ਅਸੀਂ ਤੇ ਕਾਸੀ ਨੂੰ ਤੇ ਮਗਰ ਨੂੰ ਇੱਕੋ ਹੀ ਸਮਝਦੇ ਹਾਂ। ਕੋਈ ਇਹ ਨਹੀਂ ਵੀ ਕਾਸੀ ਨੂੰ ਵੱਡਾ ਸਮਝਦੇ ਹਾਂ ਜਾਂ ਮਗਰ ਨੂੰ ਛੋਟਾ ਸਮਝਦੇ ਹਾਂ। ਸਾਰੀ ਧਰਤੀ, ਸਾਰੀ ਕਾਇਨਾਤ ਉਸ ਪਰਮਾਤਮਾ ਨੇ ਜਿਹੜੀ ਸ੍ਰਿਸ਼ਟੀ ਰਚੀ ਹੈ, ਉਹ ਸਾਰੀ ਇੱਕੋ ਜਿਹੀ ਹੈ। ਕਾਸੀ ਮਗਰ ਇੱਕੋ ਜਿਹੀ ਸਮਝਿਆ ਸੀ, ਕਹਿਣ ਲੱਗੇ ਕੋਈ ਫਰਕ ਨਹੀਂ ਸਮਝਿਆ। ਤੇ ਕਹਿਣ ਲੱਗੇ ਕਾਸੀ ਮਗਰ ਸਮ ਵਿਚਾਰੀ, ਹੋਛੀ ਮਤ ਭਗਤ ਕੈਸੇ ਉਤਰਸਿ ਪਾਰੀ। ਕਹਿਣ ਲੱਗੇ ਬਾਬਾ ਕਬੀਰ ਜੀ ਕਹਿੰਦੇ ਨੇ, ਕਿਰਪਾ ਕਰਦੇ ਹਨ, ਕਹਿਣ ਲੱਗੇ ਭਾਈ ਜਿਹੜੀ ਤੁਸੀਂ ਆ ਭਗਤੀ ਕੀਤੀ ਹੈ, ਜਿਹੜੇ ਸੰਸਾਰ ਦੇ ਦਿਖਾਵੇ ਕਰਦੇ ਹੋ, ਸੰਸਾਰ ਦੇ ਵਿੱਚ ਭਗਤ ਹੋ ਕੇ ਦਿਖਾਉਣੇ ਹੋ, ਪਰ ਸਾਰਾ ਡੰਬ ਮਾਇਆ ਵਾਸਤੇ ਕਰ ਰਹੇ ਹੋ। ਕਹਿਣ ਲੱਗੇ ਇਹ ਕਿਵੇਂ ਪਾਰ ਲਾਏਗੀ? ਜਿਹੜੀ ਹੋਛੀ ਮੱਤ ਆ ਨਾ, ਹੋਛੀ ਮੱਤ ਬੰਦੇ ਨੂੰ ਵੀ ਡੋਬ ਦਿੰਦੀ ਹੁੰਦੀ ਹੈ। ਕਈ ਵਾਰੀ ਬੰਦਾ ਆਪਣੇ ਪੈਰਾਂ ਤੋਂ ਵੱਧ ਭਾਰ ਚੁੱਕਦਾ, ਭਾਵ ਕਿ ਕਰਜ਼ੇ ਵੱਧ ਲੈ ਲੈਂਦਾ, ਲੋਕਾਂ ਨੂੰ ਦੇਖ ਕੇ ਬਾਹਲੀਆਂ ਵੱਡੀਆਂ ਕੋਠੀਆਂ ਪਾਉਂਦਾ, ਬਾਹਲੀਆਂ ਵੱਡੀਆਂ ਗੱਡੀਆਂ ਲੈਂਦਾ। ਕਹਿਣ ਲੱਗੇ ਬੰਦੇ ਨੂੰ ਲਿਮਟ ਮੁਤਾਬਕ ਆਪਣੇ ਜੀਵਨ ਜਿਉਣਾ ਚਾਹੀਦਾ, ਸਾਦਾ ਜੀਵਨ ਰੱਖਣਾ ਚਾਹੀਦਾ ਤੇ ਰੀਸ ਭਜਨ ਬੰਦਗੀ ਦੀ ਕਰਨੀ ਚਾਹੀਦੀ ਹੈ। ਅੱਜ ਲੋਕ ਇਹ ਤੇ ਸੋਚਦੇ ਨਹੀਂ ਕਿ ਭਾਈ ਫਲਾਨਾ ਇੰਨੇ ਪਾਠ ਕੀਤੇ ਉਹਨੇ, ਫਲਾਨਾ ਇੰਨੀ ਬੰਦਗੀ ਕਰਦਾ, ਇੰਨਾ ਉਹਨੇ ਸਿਮਰਨ ਭਜਨ 'ਚ ਲੱਗਿਆ, ਭਾਈ ਇੰਨਾ ਸੰਗਤ 'ਚ ਬੈਠਦਾ, ਉਹ ਤਾਂ ਰੀਸ ਕਰਦੇ ਨਹੀਂ। ਇੱਕ ਦੂਜੇ ਦੀ ਦਿਖਾਵੇ ਦੀ ਰੀਸ ਕਰਦੀ ਹੈ। ਹੋਛੀ ਮੱਤ ਜਿਹੜੀ, ਬਾਹਲੇ ਜ਼ਿਆਦੇ ਕੀਮਤੀ ਕੱਪੜੇ ਪਾਉਣ ਨਾਲ, ਜ਼ਿਆਦੇ ਕੀਮਤੀ ਆਪਣੇ ਜ਼ਿਆਦੇ ਅਤਰ ਲਾਉਣ ਨਾਲ, ਜ਼ਿਆਦੇ ਕੀਮਤੀ ਖਰਚੇ ਕਰਨ ਦੇ ਨਾਲ, ਮਹਿੰਗੇ ਖਾਣੇ ਖਾਣ ਨਾਲ ਕੋਈ ਰੱਬ ਦੀ ਪ੍ਰਾਪਤੀ ਨਹੀਂ ਹੈ। ਸਾਹਿਬ ਕਿਰਪਾ ਕਰਦੇ ਨੇ ਜੇ ਰੱਬ ਖੁਸ਼ ਹੋਏ, ਹੋਛੀ ਭਗਤ। ਅੱਜ ਜਿਹੜੇ ਬੰਦੇ ਡਾਊਨ ਨੇ, ਜਾਇਦਾਦਾਂ ਵਾਲੇ ਮਰ ਰਹੇ ਨੇ, ਦੁਖੀ ਨੇ, ਕਰਜ਼ਾਈ ਨੇ, ਕਿਉਂ ਨੇ? ਕਿਉਂਕਿ ਮੱਤ ਹੋਛੀ ਸੀ। ਇੱਕ ਪੈਲਸ ਦੇ ਵਿੱਚ ਜ਼ਿਮੀਂਦਾਰ ਗੱਡੀ ਭਰ ਕੇ ਲੈ ਗਿਆ ਨੋਟਾਂ ਦੀ ਤੇ ਐਂ ਸਿੱਟੀ ਗਿਆ ਉੱਤੋਂ ਦੀ ਨੱਚਣ ਵਾਲਿਆਂ ਦੇ, ਕੁੜੀ ਦਾ ਆਪਦੀ ਦਾ ਵਿਆਹ ਨਾਲੇ। ਔਰ ਇੱਕ ਸਿਆਣੇ ਪੁਰਖ ਤੋਂ ਮੈਂ ਸੁਣਿਆ ਸੀ, ਕਿਸੇ ਟਾਈਮ ਉਹ ਰੇਹੜਾ ਵਾਹੁੰਦਾ ਹੁੰਦਾ ਸੀ ਜੈਤੋ ਦੇ ਵਿੱਚ, ਅੱਜ ਵੀ ਉਹ ਬੰਦਾ ਜਿਉਂਦਾ। ਰੇਹੜੇ ਤੋਂ ਫਿਰ ਉਹਨੇ ਟਰੱਕ ਬਣਾਏ, ਟਰੱਕਾਂ ਤੋਂ ਟਰਾਲੇ ਬਣਾਏ, ਬਹੁਤ ਤਕੜਾ ਨਾਂ ਚੱਲਦਾ ਉਹਦਾ ਅੱਜ। ਤੇ ਉਹਨੇ ਇੱਕ ਦਿਨ ਗੱਲ ਕਰੀ, ਕਹਿਣ ਲੱਗਿਆ ਮੇਰੇ ਸ਼ਹਿਰ ਦੇ ਵਿੱਚ ਮੈਂ ਤਜਰਬਾ ਕੀਤਾ, ਜਿਹੜੇ ਬੰਦੇ ਨੋਟ ਸਿੱਟਦੇ ਹੁੰਦੇ ਸੀ ਨੱਚਣ ਵਾਲਿਆਂ ਦੇ ਉੱਤੋਂ ਦੀ ਤੇ ਨਿਰਾਦਰ ਕਰਦੇ ਸੀ ਮਾਇਆ ਦਾ, ਉਹ ਸਾਰੇ ਨੰਗ ਹੋ ਗਏ ਨੇ, ਕਿਉਂਕਿ ਮਾਇਆ ਸਤਿਕਾਰ ਵੀ ਭਾਲਦੀ ਹੈ। ਸੋ ਇਸ ਕਰਕੇ ਹੋਛੀ ਮੱਤ ਹੈ ਜਿਹੜੀ, ਐਵੇਂ ਨੋਟ ਸੁੱਟੀ ਜਾਣੇ ਉੱਤੋਂ ਦੀ ਨੱਚਣ ਵਾਲੀਆਂ ਦੇ, ਔਰ ਕਥਾ ਪ੍ਰਚਾਰਕ ਨੂੰ 10 ਰੁਪਈਆਂ ਤੋਂ ਵੱਧ ਨਹੀਂ ਕੋਈ ਰੱਖਦਾ ਗਾ। ਤੇ ਜਿੱਥੇ ਦਾਨ ਕਰਨਾ ਉੱਥੇ ਦਾਨ ਕਰਨਾ ਨਹੀਂ, ਜਿੱਥੇ ਹੋਛੀ ਮੱਤ ਦਿਖਾਉਣੀ ਹੈ, ਦਿਖਾਵਾ ਦਿਖਾਉਣਾ, ਤੇ ਉੱਥੇ ਫਿਰ ਲੋਕ ਕਈ ਦਾਰੂ ਪੀ ਕੇ 30-30, 40-40 ਹਜ਼ਾਰ ਰੁਪਈਆ ਰਾਤ ਨੂੰ ਗਾਉਣ ਵਾਲੀਆਂ ਉੱਤੋਂ ਸੁੱਟ ਦਿੰਦੇ ਨੇ, ਸਵੇਰੇ ਫਿਰ ਘਰੇ ਕਲੇਸ਼ ਪਾਉਂਦੇ ਨੇ। ਮੈਂ ਕਈ ਦੇਖੇ ਨੇ ਰਿਸ਼ਤੇਦਾਰੀਆਂ 'ਚ।
ਸੋ ਇਹ ਕਹਿਣ ਲੱਗੇ, ਕਹੋ ਗੁਰ ਗੱਜ ਸ਼ਿਵ ਸਭ ਕੋ ਜਾਣੇ, ਮੋਆ ਕਬੀਰ ਰਮਤ ਸ੍ਰੀ ਰਾਮੇ। ਬਾਬਾ ਕਬੀਰ ਜੀ ਕਹਿੰਦੇ ਨੇ ਵੀ ਜਿਹੜੇ ਲੋਕ ਨੇ, ਇਹ ਜਿਹੜੇ ਪੈਗੰਬਰ ਨੇ ਉਹਨਾਂ ਨੂੰ ਤਾਂ ਜਾਣਦੇ ਨੇ। ਕੋਈ ਗੱਜ ਦੀ ਗੱਲ ਕਰਦਾ, ਗੁਰ ਗੱਜ ਦਾ ਮਤਲਬ ਇਹਦੇ 'ਚ ਵਿਸ਼ਨੂੰ ਭਗਵਾਨ ਹੈ, ਔਰ ਸ਼ਿਵ ਜੀ ਬਾਰੇ ਜਾਣਦੇ ਨੇ। ਪਰ ਕਹਿੰਦੇ ਮੋਆ ਕਬੀਰ ਰਮਤ ਸ੍ਰੀ ਰਾਮੇ, ਕਬੀਰ ਤਾਂ ਕਿਸੇ ਹੋਰ ਨੂੰ ਨਹੀਂ ਜਾਣਦਾ। ਕਹਿੰਦੇ ਇੱਕ ਵਾਰੀ ਇਹ ਬਚਨ ਹੋਇਆ ਸੀ, ਕਹਿੰਦੇ 33 ਕਰੋੜ ਦੇਵਤਾ ਜੀ, 33 ਕਰੋੜ। ਤੇ ਅਸੀਂ ਉੱਥੇ ਕਾਲਜ ਵਿੱਚ ਜਦੋਂ ਗੁਰਮਤਿ ਦੀ ਤਾਲੀਮ ਲੈਂਦੇ ਸੀ, ਕਥਾ ਸਿੱਖਦੇ ਸੀ, ਅਸੀਂ ਪ੍ਰਿੰਸੀਪਲ ਨੂੰ ਪੁੱਛਿਆ ਵੀ 33 ਕਰੋੜ ਤਾਂ ਦੇਵਤਾ ਬਹੁਤ ਔਖਾ ਬਣੇਗਾ, ਵੀ ਇੰਨੇ ਦੇਵਤੇ ਆਪਾਂ ਤਾਂ ਉਂਗਲਾਂ ਤੇ ਗਿਣ ਸਕਦੇ ਹਾਂ। ਉਹਨੇ ਫਿਰ ਇਹ ਬਚਨ ਕੀਤਾ ਸੀ ਵੀ ਸਤਯੁਗ 'ਚ ਸਾਰੇ ਲੋਕ ਦੇਵਤਿਆਂ ਵਰਗੇ ਸੀ, ਜਿੰਨੀ ਦੁਨੀਆ ਸੀ ਸਾਰੇ ਦੇਵਤੇ ਸੀ, ਕੋਈ ਕਿਸੇ ਨਾਲ ਫਰੇਬ ਨਹੀਂ ਕਰਦਾ ਸੀ, ਕੋਈ ਵਿਕਾਰੀ ਨਹੀਂ ਸੀ, ਕੋਈ ਹੋਰ ਨਹੀਂ ਸੀ, ਭਾਵ ਸਾਰੀ ਪਰਜਾ ਨੂੰ ਦੇਵਤੇ ਕਿਹਾ ਉਸ ਟਾਈਮ ਤੇ। ਔਰ ਇਹੀ ਬਚਨ ਕਰਦੇ ਨੇ, ਕਹਿਣ ਲੱਗੇ ਅਸੀਂ ਤੇ ਕਿਸੇ ਨੂੰ ਨਹੀਂ ਭਾਈ ਮੰਨਦੇ, ਅਸੀਂ ਤਾਂ ਜਿਹਨੂੰ ਉਹਨਾਂ ਨੇ ਮੰਨਿਆ ਉਹਨੂੰ ਮੰਨਦੇ ਆ। ਕਬੀਰ ਤਾਂ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਕੇ, ਉਸ ਮਾਲਕ ਦੀ ਬੰਦਗੀ ਵਿੱਚ ਜੁੜ ਕੇ ਤੇ ਮਗਹਰ ਵਿੱਚ ਆ ਗਿਆ। ਇੱਥੇ ਹੀ ਸਵਾਸ ਤਿਆਗ ਕੇ ਉਸ ਪਰਮਾਤਮਾ ਦੀ ਸੱਚਪੁਰੀ 'ਚ ਪ੍ਰਵੇਸ਼ ਕਰਾਂਗੇ, ਮੁਕਤੀ ਦੀ ਦਾਤ ਪ੍ਰਾਪਤ ਹੋਈ ਹੈ। ਸੋ ਅੰਦਰੋਂ ਮੈਂ ਮੇਰੀ ਨੂੰ ਕੱਢ ਕੇ ਸਿਰਫ ਪਰਮਾਤਮਾ ਦਾ ਬੰਦਗੀ ਭਜਨ ਹੀ ਬੰਦੇ ਨੂੰ ਤਾਰਦੀ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਹੋ ਜਾਂਦੀਆਂ। ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ। ਬੁਲਾਓ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।